ਹਾਈ ਕੋਰਟ ਵੱਲੋਂ ਇੱਕ ਕਹਿ ਲਓ ਕਿ ਆਰਡਰ ਹੀ ਹੋਇਆ ਜੱਜਾਂ ਦੀ ਸਿਕਿਉਰਿਟੀ ਨੂੰ ਲੈ ਕੇ। ਉਹ ਕਹਿ ਰਹੇ ਕਿ ਭਾਈ ਸਾਨੂੰ ਤਾਂ ਪੰਜਾਬ ਵਾਲਿਆਂ ਤੇ ਭਰੋਸਾ ਨਹੀਂ ਹੈਗਾ, ਸਿਕਿਉਰਿਟੀ ਬਦਲੋ। ਇਹ ਕੀ ਮਸਲਾ ਹੈ ਜੀ ਪੂਰਾ, ਹੁਣ ਕਿੱਥੋਂ ਇਹ ਗੱਲ ਸ਼ੁਰੂ ਹੁੰਦੀ ਹੈ?
ਦੇਖੋ, ਜੇ ਕਿਸੇ ਸਟੇਟ ਦੀ ਪੁਲਿਸ ਤੋਂ ਹਾਈ ਕੋਰਟ ਦੇ ਜੱਜਾਂ ਦਾ ਵਿਸ਼ਵਾਸ ਉੱਠ ਜਾਵੇ, ਇਹਨੂੰ ਆਪਾਂ ਖਬਰ ਆਖੀਏ ਕਿ ਸ਼ਰਮ ਆਖੀਏ? ਸਾਨੂੰ ਸੋਚਣਾ ਤੇ ਇਹ ਚਾਹੀਦਾ ਹੈ ਨਾ।
ਬਿਲਕੁਲ
ਪੁਲਿਸ ਸਰ ਕੋਈ ਭਗਵੰਤ ਮਾਨ ਦੇ ਘਰ ਦੀ ਰੱਖੀ ਹੋਈ ਪੁਲਿਸ ਨਹੀਂ ਹੈ, ਮੁੱਖ ਮੰਤਰੀ ਦੀ ਕੋਈ ਪਰਸਨਲ ਪੁਲਿਸ ਨਹੀਂ ਹੈ, ਪੁਲਿਸ ਤੁਹਾਡੀ ਹੈ, ਪੁਲਿਸ ਸਟੇਟ ਦੀ ਹੈ ਨਾ ਸਾਹਿਬ।
ਜੀ, ਬਿਲਕੁਲ ਬਿਲਕੁਲ
ਤੇ ਜੇ ਤੁਹਾਡੀ ਸਟੇਟ ਦੀ ਪੁਲਿਸ ਨੂੰ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਲਿਆਂਦਾ ਜਾਵੇ ਜਾਂ ਪੁੱਜ ਗਈ ਆ ਕਿ ਹਾਈ ਕੋਰਟ ਦੇ ਜੱਜ ਕਹਿਣ ਕਿ ਵੀਰੇ ਇਹਨਾਂ ਨੂੰ ਪਾਸੇ ਕਰ ਲਓ, ਸਾਨੂੰ ਇਹਨਾਂ ਦਾ ਕੋਈ ਯਕੀਨ ਨਹੀਂ ਹੈ ਕਿ ਕਦੋਂ।
ਜੀ,
ਤੇ ਯਾਰ ਸਰ ਇਹ ਵੀ 70 ਸਾਲ 'ਚ ਪਹਿਲੀ ਵਾਰੀ ਹੋ ਰਿਹਾ ਹੈ, ਬਹੁਤ ਕੁਝ 70 ਸਾਲ 'ਚ ਪਹਿਲੀ ਵਾਰੀ ਹੋ ਰਿਹਾ ਸਰ।
ਕੋਈ ਕੁਝ ਵੀ ਹੋ ਸਕਦਾ ਹੈ। ਪਹਿਲੀ ਵਾਰੀ ਹੋ ਰਿਹਾ ਹੈ।
ਮਤਲਬ ਕਿ ਦੇਖੋ ਹੋਇਆ ਕੀ ਸੀਗਾ, ਇਹਨੂੰ ਥੋੜਾ ਜਿਹਾ ਪਿਛੋਕੜ 'ਚ ਲਿਜਾ ਕੇ ਦੇਖੋਗੇ ਤਾਂ ਅੰਮ੍ਰਿਤਸਰ ਦੇ ਵਿੱਚ ਇੱਕ ਸਾਊਥ ਦਾ ਨੌਜਵਾਨ ਸੀਗਾ, ਉਹਨੇ ASI ਦੇ ਨਾਲ ਜਿਹੜਾ ਉੱਥੇ ਲੱਗਾ ਹੈਗਾ ਪਿਸਟਲ ਉਹਦੇ ਕਮਰ ਤੇ ਕਹਿ ਲਓ, ਉਹ ਕੱਢਿਆ।
ਜੀ। ਹੂੰ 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 ਜੀ।
ਹੁਣ ਇਹ ਤੇ ਗੱਲਾਂ ਲੁਕਾਉਂਦੇ ਰਹੇ, ਦੱਸਣ ਵਾਲੇ ਤੇ ਇਹ ਵੀ ਦੱਸਦੇ ਆ ਕਿ ਉਹ ਉੱਥੋਂ ਭੱਜ ਵਗਾ, ਭੱਜ ਵਗਾ, ਫੜੋ ਫੜੀ ਫੜੋ ਫੜੀ।
ਅੱਛਾ। ਹੂੰ।
ਤੇ ਫਿਰ ਜਦੋਂ ਉਹਨੂੰ ਲੱਗਿਆ ਕਿ Punjab Police ਮੈਨੂੰ ਘੇਰ ਲਏਗੀ ਤੇ ਉਹਨੇ ਖੁਦ ਨੂੰ ਸ਼ੂਟ ਕਰ ਲਿਆ।
ਅੱਛਾ, ਮਤਲਬ ਪਹਿਲਾਂ ਉਹਦਾ ਮਨਸਾ ਇਹ ਨਹੀਂ ਸੀਗਾ ਸਿੱਧਾ ਹੀ ਸ਼ੂਟ ਕਰਨਾ।
ਸਰ ਹੁਣ ਮਨਸ਼ਾ ਤਾਂ ਇਸ ਤੇ ਵੀ ਸਵਾਲ ਚੁੱਕੇ ਜਾ ਰਹੇ ਆ ਕਿ ਕੀ ਉਹ ਉਸ ਜਸਟਿਸ ਨੂੰ ਮਾਰਨਾ ਚਾਹੁੰਦਾ ਸੀ,
ਜੀ, ਫਿਰ ਉਹੀ ਹੈ ਨਾ ਵੀ ਹੁਣ ਸਵਾਲ ਦੇ ਵਿੱਚ ਸਵਾਲ ਹੋਰ।
ਜਿਹੜਾ ਜਸਟਿਸ ਉਸ ਸੁਰੱਖਿਆ ਦੇ ਘੇਰੇ 'ਚ ਸੀ।
ਹੂੰ
ਤਾਂ ਯਾਨੀ ਅਸੀਂ ਵੀ ਇਹਦੇ ਤੇ ਸਵਾਲ ਚੁੱਕੇ ਸੀ ਕਿ ਸਰ ਉਹ ਤੇ ਕੁਝ ਵੀ ਕਰ ਸਕਦਾ ਸੀਗਾ।
ਜੀ।
ਹੁਣ ਇਹ ਤੋਂ ਅਗਲੀ ਗੱਲ ਕਿ ਉਸੇ ਜਸਟਿਸ ਦੀ ਕਾਰ ਜਿਹੜੀ ਆ ਬਰਨਾਲੇ ਦੇ ਲਾਗੇ ਰੋਕੀ ਜਾਂਦੀ ਆ।
ਹੂੰ।
ਬਰਨਾਲੇ ਦੇ ਲਾਗੇ ਕੋਈ ਧਰਨਾ ਚੱਲ ਰਿਹਾ ਸੀਗਾ ਤੇ ਦੱਸਦੇ ਆ ਕਿ ਉੱਥੇ ਉਹ ਕਾਰ ਫਸਾ ਲਈ ਜਾਂਦੀ ਆ।
ਜੀ।
ਅੱਜ ਕੱਲ੍ਹ ਇਹ ਵੀ ਤੁਹਾਨੂੰ ਪਤਾ ਹੀ ਆ, ਇੱਥੇ ਤੇ ਪ੍ਰਧਾਨ ਮੰਤਰੀ ਦਾ ਕਾਫਲਾ ਫਸ ਜਾਂਦਾ ਤੇ ਚੰਨੀ ਸਾਹਿਬ ਕਹਿੰਦੇ ਮੈਂ ਕਿਆ ਕਰਾਂ ਜੀ, ਉਹ ਤੇ ਗੱਡਾ ਜਿਹਾ ਅੜਾਤਾ ਅਗਲਿਆਂ ਨੇ ਅੱਗੇ, ਹੁਣ ਮੈਂ ਕਿਆ ਕਰਾਂ।
ਬਿਲਕੁਲ। ਹੂੰ
ਤਾਂ ਗੱਲ ਇਹ ਆ ਕਿ ਬਈ ਹੁਣ ਇੱਥੇ ਇਹੀ ਆ ਕਿ ਝੰਡੇ 'ਚ ਡੰਡੇ ਤੇ ਡੰਡੇ ਨਾਲ ਪੱਕਦੇ ਮੰਡੇ, ਫਿਰ ਇਹੀ ਹਿਸਾਬ ਕਿਤਾਬ ਆ।
ਜੀ, ਹੂੰ।
ਤਾਂ ਉਹ ਦੋਨੇ ਹੀ ਚੀਜ਼ਾਂ ਜਿਹੜੀਆਂ ਪੁਲਿਸ ਦੇ ਉਲਟ ਚਲੇ ਗਈਆਂ, ਪੁਲਿਸ ਦੇ ਉਲਟ ਚਲੇ ਗਈਆਂ।
ਜੀ।
ਉਹਨਾਂ ਨੇ ਆਖਿਆ ਕਿ ਕਮਾਲ ਦੀ ਗੱਲ ਆ। ਉਹਨਾਂ ਆਖਿਆ ਕਿ ਹਾਈ ਕੋਰਟ ਚੁੱਕਦਾ Punjab Police ਦੀ ਕਾਰਕਰਦਗੀ ਤੇ ਸਵਾਲ, ਮਤਲਬ ਕਿ ਜੋ ਇਹਨਾਂ ਦੀ ਕਾਰਕਰਦਗੀ ਆ, ਕਾਰਕਰਦਗੀ ਦਾ ਮਤਲਬ ਹੁਣ ਅੰਗਰੇਜ਼ੀ 'ਚ ਤਾਂ ਮੈਨੂੰ ਪਤਾ ਨਹੀਂ, ਫੰਕਸ਼ਨਿੰਗ ਕਹਿ ਲਓ ਜਾਂ ਕੁਝ ਐਸਾ ਵੈਸਾ, ਜੋ ਇਹਨਾਂ ਦਾ ਕੰਮ ਕਰਨ ਦਾ ਢੰਗ ਆ, ਪੰਜਾਬੀ 'ਚ ਜੇ ਸਮਝਣਾ ਹੋਵੇ।
ਜੀ, ਜੀ ਜੀ, ਢੰਗ ਹੈ ਜੀ। ਹੂੰ ਹੂੰ
ਉਹ ਕਹਿੰਦੇ ਕਿ ਹਾਈ ਕੋਰਟ ਇਹਨਾਂ ਦੀਆਂ ਕੱਢਦਾ ਨੁਕਤਾਚੀਨੀਆਂ ਕਰਕੇ ਕਮੀਆਂ, ਇਹ ਤੇ ਸਾਨੂੰ ਲੈ ਡੁੱਬਣਗੇ ਕਿਸੇ ਦਿਨ, ਇਹ ਤੇ ਬੜੇ ਖਤਰਨਾਕ ਨੇ।
ਜੀ। ਹੂੰ ਹੂੰ
ਉਹ ਕਹਿੰਦੇ ਕਿ ਜਿਵੇਂ ਉਹ ਫਿਲਮ ਸੀ ਨਾ, ਮੁਝੇ ਮੇਰੀ ਬੀਵੀ ਸੇ ਬਚਾਓ, ਉਹ ਕਹਿੰਦੇ ਭਾਈ ਸਾਨੂੰ ਇਸ ਪੁਲਿਸ ਤੋਂ ਨਿਜਾਤ ਦਿਵਾਓ।
ਜੀ। ਸਿਕਿਉਰਿਟੀ ਤੋਂ ਬਚਾਓ ਜੀ।
ਉਹ ਕਹਿੰਦੇ ਕਿ ਸਾਨੂੰ ਪੁਲਿਸ ਚਾਹੀਦੀ ਆ ਜਾਂ ਤੇ ਹਰਿਆਣੇ ਦੀ ਜਾਂ ਚੰਡੀਗੜ੍ਹ ਦੀ, ਇਹਨਾਂ ਨੂੰ ਲੈ ਜਾਓ।
ਜੀ ਜੀ।
ਸਾਹਿਬ, ਐਦੋਂ ਵੱਡੀ ਸ਼ਰਮਨਾਕ ਘਟਨਾ ਨਹੀਂ ਹੋ ਸਕਦੀ ਕਿ ਤੁਹਾਡੀ ਜੁਡੀਸ਼ਰੀ ਤੁਹਾਡੀ ਪੁਲਿਸ ਤੇ ਯਕੀਨ ਖਤਮ ਕਰ ਬਵੇ।
ਨਹੀਂ ਹੋ ਸਕਦੀ, ਬਿਲਕੁਲ ਜੀ। ਹੂੰ। ਯਕੀਨ ਨਹੀਂ ਕਰ ਜੀ।
ਇਹ ਕੋਈ ਛੋਟੀ ਗੱਲ ਨਹੀਂ ਹੈ। ਛੋਟੀ ਗੱਲ ਉਹਦੇ ਵਾਸਤੇ ਜਿਹੜਾ ਮਤਲਬ ਕਿ ਧਾਰ ਕੇ ਬੈਠਾ, ਕਿਉਂਕਿ ਸਾਡੇ ਪੰਜਾਬੀਆਂ ਦੇ ਵਿੱਚ ਨਾ ਇੱਕ ਸੋਚ ਬੜੀ ਹਾਵੀ ਹੋਈ ਹੈ ਸੁਖਮ ਸਾਹਿਬ, ਹਰੇਕ ਬੰਦਾ ਆਪਣੀ ਪਸੰਦੀਦਾ ਗੱਲ ਸੁਣਨੀ ਚਾਹੁੰਦਾ ਹੈ।
ਹੂੰ। ਬਿਲਕੁਲ ਜੀ।
ਜੇ ਉਹਨੂੰ ਉਸ ਸੋਚ ਤੋਂ ਉਲਟ ਕੁਝ ਸੁਣਨ ਨੂੰ ਮਿਲ ਗਿਆ, ਚਾਹੇ ਉਹ ਅੰਮ੍ਰਿਤਪਾਲ ਸਿੰਘ ਦਾ ਸਮਰਥਕ ਆ, ਚਾਹੇ ਉਹ ਭਗਵੰਤ ਮਾਨ ਦਾ ਸਮਰਥਕ ਆ, ਚਾਹੇ ਉਹ ਕਿਸੇ ਦਾ ਵੀ ਸਮਰਥਕ ਆ, ਉਹ ਸਹੀ ਗਲਤ ਦਾ ਨਿਤਾਰਾ ਬਾਅਦ ਚ ਕਰੇਗਾ, ਪਹਿਲਾਂ ਤੇ ਉਹ ਤੁਹਾਡੇ ਨਾਲ ਨਿਤਰੇਗਾ ਮੈਦਾਨ 'ਚ।
ਜੀ। ਜੀ। ਬਿਲਕੁਲ। ਹੂੰ। ਚਿੜ ਜਾਂਦੇ, ਬਿਲਕੁਲ। ਹੂੰ ਹੂੰ ਜੀ। ਉਧਰੋਂ ਛੱਡ ਦਿੰਦੇ, ਅਗਲੇ ਨੂੰ ਸਿੱਧੇ ਹੋ ਜਾਂਦੇ ਜੀ।
ਇਹ ਸਾਫ਼ ਹੈ, ਸਪਸ਼ਟ ਹੈ ਸਰ। ਤਾਂ ਮਤਲਬ ਕਿ ਅਸੀਂ ਇਹਨੂੰ ਇਦਾਂ ਨਾ ਵੇਖੀਏ ਕਿ ਮਿੰਟੂ ਨੇ ਖਬਰ ਕੀਤੀ ਹੈ ਜੀ, ਫਲਾਣੇ ਨਾਲ ਇਦਾਂ ਹੋ ਗਿਆ। ਨਹੀਂ ਸਰ, ਅਸੀਂ ਇਹਨੂੰ ਆਪਦੀ ਅਸਮਿਤਾ, ਆਪਦੀ ਆਨ ਸ਼ਾਨ ਨਾਲ ਲਈਏ ਜੋੜ ਕੇ ਸਾਰੇ ਪੰਜਾਬੀ ਕਿ ਅਸੀਂ ਕਿੱਥੇ ਪਹੁੰਚ ਗਏ ਹਾਂ ਸਾਹਿਬ।
ਬਿਲਕੁਲ। ਜੀ।
ਸਾਡਾ ਪ੍ਰਸ਼ਾਸਕੀ ਢਾਂਚਾ ਕੀ ਇਹੋ ਜਿਹਾ ਹੋ ਗਿਆ, ਸਾਡਾ ਨਿਜ਼ਾਮ ਇਹੋ ਜਿਹਾ ਹੋ ਗਿਆ ਕਿ ਜੱਜ ਕਹਿੰਦੇ ਕਿ ਭਾਈ ਇਹਨਾਂ ਨੂੰ ਦੂਰ ਰੱਖੋ ਸਾਡੇ ਤੋਂ।
ਹੂੰ।
ਜਿਹੜੇ ਤੁਸੀਂ ਪ੍ਰੋਟੈਕਟਰ ਨੂੰ ਸ਼ੱਕੀ ਕਰ ਰਹੇ ਹੋ ਸਰ, ਇਹ ਪਤਨ ਦਾ ਸਿਖਰ ਹੈ,
ਹੂੰ। ਪ੍ਰੋਟੈਕਟਰ ਤੇ ਯਕੀਨ ਨਹੀਂ ਕਰ ਰਹੇ, ਬਿਲਕੁਲ। ਜੀ। ਤੇ
ਇਹ ਨਿਗਾਰ ਦਾ ਸਿਖਰ ਹੈ।
ਕੱਲ੍ਹ ਨੂੰ ਉਸੇ ਜੁਡੀਸ਼ਰੀ ਨੇ ਆਰਡਰ ਦੇਣੇ ਹੁੰਦੇ ਆ ਪੁਲਿਸ ਨੂੰ, ਡਿਪਾਰਟਮੈਂਟ ਨੂੰ ਵੀ ਲੋਕਾਂ ਦਾ ਆਹ ਭਲਾ ਕਰੋ।
ਤੇ ਉਹ ਤਾਂ ਹੀ ਤੇ ਕਹਿੰਦੇ ਕਿ ਅਸੀਂ ਇਹਨਾਂ ਦੇ ਖਿਲਾਫ ਮੰਨ ਲਓ ਅਸੀਂ ਤੇ ਕਰਦੇ ਹਾਂ, ਸਵਾਲ ਚੁੱਕਦੇ ਹਾਂ, ਇਹ ਕਿਤੇ ਟਾਈਮ ਹੀ ਨਾ ਚੁੱਕ ਦੇਣ, ਟਾਈਮ ਚੁਕਾ ਨਾ ਦੇਣ।
ਹੂੰ। ਜੀ। ਹੂੰ। ਹਾਂ।
ਆਹੀ ਆ ਪੰਜਾਬੀ ਚ, ਹੋਰ ਮੈਂ ਕਿਵੇਂ ਕਵਾਂ ਦੱਸੋ?
ਬਿਲਕੁਲ। ਜੀ ਜੀ ਜੀ। ਨਹੀਂ, ਸਹੀ ਗੱਲ ਹੈ, ਦੇਸੀ 'ਚ ਇਹੀ ਗੱਲ ਕਹੀ ਜਾ ਸਕਦੀ ਹੈ।
ਨਹੀਂ, ਦੇਸੀ ਚ ਤੇ ਆਹੀ ਗੱਲ ਬਣਦੀ ਆ।
ਜੀ ਜੀ ਜੀ।
ਹੋਰ ਐਵੇਂ ਛੱਕ ਮਛੱਕਾ ਛੱਕ ਮਛੱਕਾ ਕਰਨ ਨਾਲ ਤੇ ਚੰਗਾ ਕਿ ਇੱਕੋ ਵੱਕਾ ਕੀਤਾ ਠੀਕ ਆ ਕਿ ਭਾਈ ਉਹ ਕਹਿੰਦੇ ਕਿ ਇਹਨਾਂ ਨੂੰ ਪਾਸੇ ਦੂਰ ਰੱਖੋ ਬਸ ਸਾਡੇ ਤੋਂ।
ਹੂੰ। ਬਿਲਕੁਲ, ਉਹ ਇੱਦਾਂ ਬਣਦਾ ਵੀ ਹੈ ਨਾ, ਇਹ ਸ਼ੱਕ ਜਿਹਾ ਬਣਦਾ ਵੀ ਹੈ ਭਾਈ ਐਂ ਕੋਈ ਕਿਸੇ ਦੀ ਗੰਨ ਕਿਵੇਂ ਖੋਹ ਕੇ ਲੈ ਜਾਊ, ਪਿਸਟਲ ਵਗੈਰਾ ਹੈ ਨਾ, ਆਰਾਮ ਨਾਲ ਹੀ ਉਹਨੇ ਖੋਹ ਲਿਆ। ਜਿਵੇਂ ਨਵਜੋਤ ਘੁੰਮਣ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਇਹਨਾਂ ਕੋਈ ਗੱਲ ਕਹਿਣੀ ਚਾਹ ਰਹੇ ਆ ਜੀ, ਇਹਨਾਂ ਦੀ ਸਮਝ ਮੈਨੂੰ ਆ ਨਹੀਂ ਰਹੀ ਪੂਰੀ, ਕੀ ਕਹਿੰਦੇ ਨੇ ਕਿ 15 ਨੂੰ ਇੰਡੀਆ ਜਾਣਾ ਨਿਊਜ਼ੀਲੈਂਡ ਤੋਂ।
15 ਨੂੰ ਇੰਡੀਆ ਜਾਣਾ ਨਿਊਜ਼ੀਲੈਂਡ ਤੋਂ, ਮਾਹੌਲ ਪੂਰਾ ਹੋਣਾ।
ਪਹਿਲਾਂ ਇਹਨਾਂ ਨੇ ਇਕੱਲਾ ਨਾਇਡੂ ਲਿਖਿਆ ਹੋਇਆ ਸੀਗਾ ਜੀ, ਜਾਂ ਕੁਛ ਹੋਰ ਕਹਿਣਾ ਚਾਹ ਰਹੇ ਜੀ?
CMNAIDU CM Naidu. ਅੱਛਾ, ਇਹਨਾਂ ਦਾ ਕਹਿਣ ਦਾ ਮਤਲਬ ਕਿ ਇਹਨਾਂ ਨੇ 15 ਨੂੰ ਇੰਡੀਆ ਜਾਣਾ ਤੇ ਮਾਹੌਲ ਪੂਰਾ ਹੋਣਾ, ਸ਼ਾਇਦ CM Naidu ਦੇ ਨਾਲ ਇਹਨਾਂ ਦੀ ਮੀਟਿੰਗ ਨਾ ਫਿਕਸ ਹੋਵੇ ਕਿਤੇ।
ਜੀ ਜੀ।
ਨਵਜੋਤ ਜੀ ਦੱਸਣਾ, ਜਾਂ ਕੋਈ ਹੋਰ ਜਾਣਕਾਰੀ ਹੈਗੀ ਹੈ ਤੁਹਾਡੇ ਕੋਲ ਤੇ ਜ਼ਰੂਰ ਦੱਸਣਾ ਸਾਹਿਬ।
ਜੀ ਜੀ ਜੀ। ਮਨਦੀਪ ਜੀ ਕਹਿ ਰਹੇ ਨੇ ਕਿ ਸਾਡੇ ਪਿੰਡ ਦਾ ਪਰਿਵਾਰ ਬਹੁਤ ਵੱਡਾ ਹੈ, ਪੰਜਾਬ ਦੇ ਵੱਡੇ ਬੰਦਿਆਂ ਦਾ ਨਾ ਆਉਣਾ ਹੋਣਾ, ਉਹਨਾਂ ਹੀ ਪਿਛਲੇ ਵਾਰ ਸਾਡੇ ਫਾਰਮ ਕਹਿੰਦਾ ਕੈਂਸਲ ਕਰਾਏ ਸੀਗੇ, ਐਤਕੀ ਵੀ ਸਾਡੇ ਰਿਜ਼ਰਵ ਦੇ ਰਿਜ਼ਰਵ ਕਰਾਤਾ ਕਹਿੰਦਾ ਸਾਡਾ। ਇਹ ਸਾਰੇ ਕਿਤੇ ਸਮੱਸਿਆ ਆ ਰਹੀ ਹੈ ਜੀ।
ਨਹੀਂ ਤੇ ਦੇਖੋ ਕੀ ਇਹ ਵੱਡੇ ਲੋਕ ਨੇ, ਮੈਂ ਇਹਨਾਂ ਨੂੰ ਵੱਡੇ ਲੋਕ ਨਹੀਂ ਗਿਣਦਾ, ਮਾਫ ਕਰਨਾ, ਕਿੱਲਿਆਂ ਨਾਲ ਵੱਡਾ ਲੋਕ ਨਹੀਂ ਬਣਿਆ ਜਾਂਦਾ ਸਾਹਿਬ।
ਹੂੰ। ਨਹੀਂ ਹੁੰਦੇ। ਜੀ ਜੀ ਜੀ।
ਮੈਂ ਅਜ਼ਮਾਈਆਂ ਗੱਲਾਂ ਕਰਦਾ ਉਹਨਾਂ, ਕਿਤਾਬੀ ਗੱਲਾਂ ਨਹੀਂ।
ਹੂੰ।
ਬਥੇਰੇ ਬੰਦਿਆਂ ਨਾਲ ਬਹਿ ਕੇ ਨਿਕਲਿਆ ਜਿਨ੍ਹਾਂ ਦੇ ਕੋਲ 100-100 ਕਿੱਲਾ ਹੈ ਤੇ ਪਿੰਡ ਚੋਂ ਕੋਈ ਬੰਦਾ ਐਂ ਤੱਕ ਨਹੀਂ ਕਰਦਾ, ਅਗਲਾ ਮੂੰਹ ਫੇਰ ਲੈਂਦਾ, ਇਹ ਕਿੱਧਰੋਂ ਸ਼ਕਲ ਮੱਥੇ ਲੱਗੀ।
ਨਹੀਂ ਕਰਦਾ, ਨਹੀਂ ਕਰਦਾ ਜੀ। ਇਹ ਚੀਜ਼ਾਂ ਮੈਂ ਵੀ ਦੇਖੀਆਂ ਨੇ
ਤੇ ਕਈ ਕਈ ਤੁਹਾਨੂੰ ਮਲੰਗ ਮਸਤ ਮੌਲਾ ਮਿਲਣਗੇ, ਅਗਲਾ ਵੇਖ ਕੇ ਜੱਫੀ ਪਾਉਣ ਨੂੰ ਦੌੜਦਾ।
ਜੀ। ਬਿਲਕੁਲ।
ਸਰ ਵੱਡੇ ਲੋਕ ਇਹੀ ਆ, ਚਾਹੇ ਉਹ ਮਲੰਗ ਨੇ, ਮਸਤ ਮੌਲਾ ਨੇ, ਚਾਹੇ ਜੋ ਮਰਜ਼ੀ ਆ। ਵੱਡਾ ਹੁੰਦਾ ਵੱਡੀ ਸੋਚ ਨਾਲ।
ਨਾਲ, ਬਿਲਕੁਲ।
ਇਹ ਤੇ ਲਾਹਨਤੀ ਲੋਕ ਪਿੰਡਾਂ 'ਚ ਇਕੱਠੇ ਹੋਏ ਨੇ।
ਹੂੰ।
ਇਹਨਾਂ ਨੂੰ ਤੇ ਪਿੰਡ 'ਚੋਂ ਨਿਕਾਲਾ ਦੇਣਾ ਚਾਹੀਦਾ। ਕਿਸੇ ਦਾ ਕਾਗਜ਼, ਇਹ ਕਿਹੜੀ ਜਿੱਤ ਹੋਈ ਸਾਹਿਬ? ਇਹ ਕਿਹੜੀ ਜਿੱਤ? ਇਹ ਹੈ ਕਿ ਛਿੰਝ ਚਾਓ, ਛਿੰਝ ਚਾਓ, ਘੁਲੋ, ਠੀਕ ਹੈ ਨਾ ਸਰ?
ਹੂੰ। ਬਿਲਕੁਲ, ਘੁਲੋ। ਜੀ ਜੀ ਜੀ।
ਧੋਬੀ ਪਛਾੜਾ ਲਾਓ, ਜਿਹੜਾ ਮਰਜ਼ੀ ਲਾਓ, ਪੱਟੋਂ ਲਾਓ, ਲੱਤੋਂ ਲਾਓ, ਢਾਹ ਕੇ ਕੰਡ ਉੱਤੇ ਬੈਠੋ ਛਾਤੀ ਤੇ, ਫਿਰ ਉਹ ਵੱਡੇ।
ਹੂੰ, ਆਪਣੇ ਆਪਣੇ ਦਾਅ ਲਾਓ ਜੀ। ਹੂੰ। ਜੀ।
ਇਹ ਕੀ ਕਾਗਜ਼ ਰੱਦ ਕਰਾ ਦੇਣੇ, ਇਹ ਲੰਡੂ ਕੰਮ ਨੇ ਸਰ। ਇਹ ਵੱਡੇ ਕਹਿ ਕੇ ਇਹਨਾਂ ਨੂੰ ਨਾ, ਵੱਡੇ ਲੋਕਾਂ ਨੂੰ, ਮਹਾਨ ਲੋਕਾਂ ਨੂੰ ਸ਼ਰਮਿੰਦੇ ਨਾ ਕਰੋ।
ਸਹੀ ਗੱਲ ਹੈ, ਜਿਹੜੇ ਜਿਹੜੇ ਸੱਚਮੁੱਚ ਵੱਡੇ।
ਇਹ ਪਿੰਡਾਂ 'ਚੋਂ ਲਾਹਨਤੀ ਲੋਕ ਹੁੰਦੇ ਆ ਜਿਹੜੇ ਗੰਦੀ ਰਾਜਨੀਤੀ ਕਰਕੇ ਪਿੰਡਾਂ ਨੂੰ ਕਹਿ ਲਓ ਕਿ ਪਾੜ ਕੇ ਰੱਖਦੇ ਆ।
ਹੂੰ।
ਤੇ ਮੈਨੂੰ ਇਹੋ ਜਿਹੇ ਲੋਕਾਂ ਦੇ ਨਾਲ ਰੱਜ ਕੇ ਨਫ਼ਰਤ ਹੈ, ਮੈਂ ਔਨ ਕੈਮਰਾ ਕਹਿੰਦਾ, ਜਿਹੜੇ ਪਿੰਡਾਂ ਨੂੰ ਇੱਕ ਹੋਣ ਹੀ ਨਹੀਂ ਦਿੰਦੇ, ਉਹ ਕਿਤੇ ਵੀ ਹੋਵੇ, ਚਾਹੇ ਮੇਰੇ ਪਿੰਡ ਆ, ਚਾਹੇ ਤੇਰੇ ਪਿੰਡ ਆ, ਕਿਸੇ ਪਿੰਡ ਹੋਵੇ, ਉਹ ਲਾਹਨਤੀ ਲਾਹਨਤੀ ਰਹੂਗਾ।
ਜੀ ਜੀ। ਔਰ ਇਹੋ ਜਿਹੇ ਲੋਕਾਂ ਨੇ ਬਿਲਕੁਲ ਬਿਲਕੁਲ, ਇੱਕ ਵੀ ਨਹੀਂ ਹੋਣ ਦਿੰਦੇ ਤੇ ਅੱਗੇ ਵੀ ਨਹੀਂ ਜਾਣ ਦਿੰਦੇ। ਹੂੰ। ਜੀ ਜੀ, ਬਿਲਕੁਲ ਬਿਲਕੁਲ। ਰਾਜੀਵ ਜੀ ਕਹਿ ਰਹੇ ਨੇ ਕਿ ਹਾਈ ਕੋਰਟ ਵਿੱਚ ਅੱਜ ਪਟੀਸ਼ਨ ਤੇ ਸੁਣਵਾਈ ਹੋਣੀ ਸੀ, ਕਹਿੰਦੇ ਕੋਈ ਅਪਡੇਟ ਕੱਲ੍ਹ ਵਾਲੀ ਸਰਪੰਚੀ ਦੇ?
ਤੁਹਾਨੂੰ ਦੱਸਤੀ ਹੈ ਜੀ, ਅਪਡੇਟ ਅਸੀਂ ਦੇਤੀ ਹੈ ਸਰ।
ਜੀ, ਇਹ ਪਹਿਲਾਂ ਹੀ ਗੱਲ ਹੋ ਚੁੱਕੀ ਹੈ। ਅੰਮ੍ਰਿਤਪਾਲ ਜੀ ਕਹਿ ਰਹੇ ਨੇ ਕਿ ਕੀ ਹੁਣ ਪੰਜਾਬ ਦੇ ਕਾਰਜਕਾਰੀ ਡੀਜੀਪੀ ਜੱਜ ਸਾਹਿਬ ਦੇ ਬਿਆਨ ਤੇ ਬੋਲਣਗੇ ਕੁਛ ਕਹਿੰਦੇ?
ਦੇਖੋ, ਡੀਜੀਪੀ ਦਾ ਬੋਲਣਾ ਬਣਦਾ ਹੈ ਸਰ। ਡੀਜੀਪੀ ਤੋਂ ਪਹਿਲਾਂ ਹੋਮ ਮਿਨਿਸਟਰੀ ਕਿਸ ਕੋਲ ਹੈ?
ਹੂੰ।
ਹੋਮ ਮਿਨਿਸਟਰੀ ਹੈ ਆਪਣੇ ਜਿਹੜੇ ਕਹਿ ਲਓ ਕਿ ਮੁੱਖ ਮੰਤਰੀ ਸਾਹਿਬ ਨੇ,
ਜੀ।
ਨੂਰੇ ਸਤੌਜ ਜਿਨ੍ਹਾਂ ਨੂੰ ਪਿਆਰ ਨਾਲ ਕਿਹਾ ਜਾਂਦਾ ਹੈ, ਉਹਨਾਂ ਨੂੰ ਬੋਲਣਾ ਚਾਹੀਦਾ ਸਾਹਿਬ ਕਿ ਇਹ ਕੋਈ ਛੋਟੀ ਘਟਨਾ ਨਹੀਂ ਹੈ, ਪੂਰੇ ਨੈਸ਼ਨਲ ਮੀਡੀਆ 'ਚ ਕਵਰ ਹੋਈ ਖਬਰ ਹੈ।
ਹੂੰ ਹੂੰ ਹੂੰ। ਜੀ ਜੀ ਜੀ। ਜੀ।